ਬਿਲਕੁਲ ਜ਼ੀਰੋ ਲਾਈਨ ਤੇ ਖੜੇ ਆ। ਇੱਥੋਂ ਪਾਕਿਸਤਾਨ ਆ ਜਿਹੜਾ ਮਹਿਜ਼ 3-4 ਕਿਲੋਮੀਟਰ ਰਹਿ ਜਾਂਦਾ ਔਰ ਕੰਦਰ ਖਾਨ ਪਿੰਡ ਆ ਜਿਹੜਾ ਪਾਕਿਸਤਾਨ ਦਾ ਇੱਥੋਂ 4 ਕਿਲੋਮੀਟਰ ਰਹਿ ਜਾਂਦਾ ਔਰ 4 ਕਿਲੋਮੀਟਰ ਤੋਂ ਜਿਹੜੀ ਹੈ ਉਹ ਪਾਕਿਸਤਾਨ ਦੀ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਸਾਹਮਣੇ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ, ਉਹ ਤਾਰ ਤੋਂ ਪਰਲੇ ਪਾਸੇ ਬਣਿਆ ਹੋਇਆ ਜਿਹੜਾ ਮੰਦਿਰ ਆ ਉਹ ਪਾਕਿਸਤਾਨ ਦਾ। ਉੱਥੇ ਆ ਕੇ ਜਿਹੜੇ ਲੋਕ ਆ ਜਾਂ ਉੱਥੇ ਜ਼ਿਆਦਾਤਰ ਜਿਹੜੀ ਉੱਥੇ ਪਾਕਿਸਤਾਨ ਦੇ ਰੇਂਜਰਸ ਬਹਿੰਦੇ ਆ। ਪਾਕਿਸਤਾਨ ਦਾ ਜਿਹੜਾ ਇਧਰੋਂ ਤੁਸੀਂ ਆਫ the record ਦੱਸ ਰਹੇ ਸੀਗੇ ਵੀ ਜਦੋਂ ਤਾਰਬੰਦੀ ਨਹੀਂ ਸੀ ਹੁੰਦੀ, ਉਧਰ ਲੋਕ ਇੱਧਰ ਵੀ ਆ ਜਾਂਦੇ ਹੁੰਦੇ ਸੀਗੇ।
ਆ ਜਾਂਦੇ ਸੀ, ਰਾਤ ਨੂੰ ਅਗਲੇ ਚੋਰੀ ਕਰ ਲੈਂਦੇ ਆ ਪਾਕਿਸਤਾਨ ਵਾਲੇ। ਮੱਝਾਂ ਗਾਵਾਂ ਲੈ ਜਾਂਦੇ।
ਤੁਹਾਡੇ ਪਿੰਡ ਦੇ ਲੋਕ ਨੇ ਉਧਰੋਂ ਜਿਹੜੇ ਵੰਡ ਤੋਂ ਬਾਅਦ ਦੇ ਵਿੱਚ ਇੱਧਰ ਆਏ ਸੀ ਜਾਂ ਇੱਧਰ ਦੇ ਸੀਗੇ?
ਇਹ ਕੋਈ ਪਾਕਿਸਤਾਨ ਹਿੰਦੁਸਤਾਨ ਦੇ ਜਦੋਂ ਵੰਡ ਹੋਈ ਉਦੋਂ ਇਹਦੇ ਆਏ ਨੇ, ਪਹਿਲਾਂ ਉਹਦੇ ਸੀ।
ਪਹਿਲਾਂ ਉਧਰ ਸੀਗੇ। ਪਿੰਡ ਤੁਹਾਡਾ ਉਧਰ ਕਿਹੜਾ ਸੀਗਾ ਪਹਿਲਾਂ?
ਉਹ ਤੇ ਯਾਦ ਨਹੀਂ ਪੱਕਾ ਐ, ਮੈਂ ਤੈਨੂੰ ਪਿਆ ਆਖਾਂ ਵੀ ਉਹ ਰੱਤੇ ਕਿਆਂ ਦੇ ਕੋਲ ਸੀ। ਮੁਲਤਾਨ ਕੋਲ।
ਮੁਲਤਾਨ ਕੋਲ। ਉਹ ਦੌਰ ਸੀ ਆਪਸੀ ਸਾਂਝਾਂ ਦਾ, ਉਹ ਦੌਰ ਸੀ ਪਿਆਰ ਮੁਹੱਬਤਾਂ ਦਾ, ਹੱਦਾਂ ਸਰਹੱਦਾਂ ਦੇ ਵਿੱਚ ਵੰਡੇ ਗਏ ਲੋਕ ਵਿਚਾਰੇ। ਸ਼ਾਇਰ ਲਿਖਦਾ ਹੈ, ਅਸੀਂ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਨੂਰ ਮੁਹੱਬਤ ਪਿੰਡ ਦੇ ਵਿੱਚ। ਉਹ ਸਾਹਮਣੇ ਤੁਸੀਂ ਤਾਰ ਬੰਦੀ ਦੇਖ ਰਹੇ ਹੋ। 65 ਦੇ 71 ਦੀ ਜੰਗ ਤੋਂ ਬਾਅਦ ਦੇ ਵਿੱਚ ਇਹ ਤਾਰਬੰਦੀ ਹੁੰਦੀ ਆ। ਉਸ ਤੋਂ ਪਹਿਲਾਂ ਜਿਹੜੀ ਤਾਰ ਨਹੀਂ ਸੀ ਹੁੰਦੀ ਔਰ 65 ਦੀ 71 ਲੱਗਦੀ ਆ, ਫਿਰ 1971 ਦੀ ਜਿਹੜੀ ਜੰਗ ਲੱਗਦੀ ਆ ਔਰ ਜੰਗ ਤੋਂ ਬਾਅਦ ਦੇ ਵਿੱਚ ਆ ਜਿਹੜੀ ਤਾਰਬੰਦੀ ਕੀਤੀ ਜਾਂਦੀ ਆ। ਹੱਦਾਂ ਸਰਹੱਦਾਂ ਪਹਿਲਾਂ ਬਣ ਗਈਆਂ ਸੀ, ਇੱਕ ਬੁਰਜੀਆਂ ਲੱਗੀਆਂ ਹੁੰਦੀਆਂ ਸੀ, ਤਾਰਬੰਦੀ ਉਦੋਂ ਬਹੁਤ ਸਾਲਾਂ ਬਾਅਦ ਬਣਦੀ ਆ। ਇਹ ਨੂਰ ਮੁਹੱਬਤ ਪਿੰਡ ਆ, ਪਾਕਿਸਤਾਨ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਇਹ, ਬਿਲਕੁਲ ਜ਼ੀਰੋ ਲਾਈਨ ਤੇ ਪਿੰਡ ਪਾ ਜਾਂਦਾ ਹੈ ਨੂਰ ਮੁਹੰਮਦ ਪਿੰਡ। ਔਰ ਅਸੀਂ ਇਸ ਖੇਤ ਦੇ ਵਿੱਚ ਮੌਜੂਦ ਆ, ਬਾਪੂ ਹੱਥੀਂ ਕੰਮ ਕਰ ਰਿਹਾ ਸੀ। ਔਰ ਤੁਸੀਂ ਇੱਕ ਖਾਸੀਅਤ ਇਹ ਹੈ ਕਿ ਜਿਹੜਾ ਹੋਰ ਜਿਹੜੀਆਂ ਸਹੂਲਤਾਂ ਤੋਂ ਵਾਂਝਾ ਜਿਹੜਾ ਬਾਰਡਰ ਏਰੀਆ ਸਖਣਾ ਪੰਜਾਬ ਦੇ ਵਿਚਕਾਰਲੇ ਹਿੱਸੇ ਤੋਂ ਰਹਿ ਜਾਂਦਾ ਹੈ, ਪਰ ਸੋਲਰ ਸਿਸਟਮ ਦੇ ਰਾਹੀਂ ਜਿਹੜੀ ਮੋਟਰ ਚੱਲ ਰਹੀ ਹੈ ਇੱਥੇ, ਉਹ ਪਾਣੀ ਆ ਜਿਹੜਾ ਮਹਿਜ 32 ਫੁੱਟ ਤੇ ਆ, 32 ਫੁੱਟ ਤੇ ਪਾਣੀ ਆ। ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ ਜਿਹੜਾ ਸਾਰੇ ਪੰਜਾਬ ਦਾ ਪਾਣੀ ਹੈ ਉਹ 15 ਫੁੱਟ 20 ਫੁੱਟ ਤੇ ਹੁੰਦਾ ਸੀਗਾ, 10 ਫੁੱਟ ਤੇ ਵੀ ਹੁੰਦਾ ਸੀ। ਪਰ ਆਹ ਜਿਹੜਾ ਪਾਣੀ ਨੂੰ ਜਿਹੜਾ ਪੰਜਾਬ ਦਾ ਵਿਚਕਾਰਲਾ ਹਿੱਸਾ ਅੱਜ ਤਰਸ ਰਿਹਾ ਹੈ। ਇੱਥੇ ਮੋਟਰ ਰੱਖੀ ਹੋਈ ਆ ਔਰ ਮੋਟਰ ਦੇ ਨਾਲ ਜਿਹੜੀ ਮੋਟਰ ਵੀ ਸਿਰਫ 3 ਦੀ ਆ, ਅੱਜ 15-15, 20, 15-15 ਦੀਆਂ, 12-12 ਦੀਆਂ ਮੋਟਰਾਂ ਪਾਈਆਂ ਜਾਂਦੀਆਂ ਨੇ ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਵਿੱਚ, ਪਰ ਇਹ ਸਿਰਫ 3 ਦੀ ਮੋਟਰ ਹੈ ਔਰ 4 ਕਿੱਲੇ ਬਾਪੂ ਆ ਜਿਹੜਾ ਉਹ ਖੇਤੀ ਕਰ ਰਿਹਾ ਹੈ। ਔਰ ਜਿਹੜਾ ਇਹ ਪਿੰਡ ਹੈ, ਇਹ ਪਾਕਿਸਤਾਨ ਦੇ ਦੋ ਹਿੱਸਿਆਂ ਤੋਂ ਘਿਰਿਆ ਹੋਇਆ ਹੈ। ਇਧਰਲੇ ਪਾਸੇ ਪਾਕਿਸਤਾਨ ਲੱਗਦਾ ਹੈ ਔਰ ਇਧਰਲੇ ਪਾਸੇ ਵੀ ਪਾਕਿਸਤਾਨ ਲੱਗਦਾ। ਇਸ ਤਰ੍ਹਾਂ ਜਿਹੜੀ ਤਾਰਬੰਦੀ ਹੁੰਦੀ ਹੋਈ ਪਾਕਿਸਤਾਨ ਲੱਗਦਾ ਹੈ। ਔਰ ਸਾਹਮਣੇ ਜਿਹੜਾ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਰਹੇ ਹੋਵੋਗੇ, ਕੈਮਰਾਮੈਨ ਨੂੰ ਬੇਨਤੀ ਕਿ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ, ਜਿਹੜਾ ਮੰਦਿਰ ਸਾਹਮਣੇ ਬਣਿਆ ਹੋਇਆ, ਉਹ ਪਾਕਿਸਤਾਨ ਦੇ ਵਾਲੇ ਪਾਸੇ ਬਣਿਆ ਹੋਇਆ ਮੰਦਿਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ। ਸਾਹਮਣੇ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ, ਉਹ ਤਾਰ ਤੋਂ ਪਰਲੇ ਪਾਸੇ ਬਣਿਆ ਹੋਇਆ ਜਿਹੜਾ ਮੰਦਿਰ ਆ ਉਹ ਪਾਕਿਸਤਾਨ ਦਾ। ਉੱਥੇ ਆ ਕੇ ਜਿਹੜੇ ਲੋਕ ਆ ਜਾਂ ਉੱਥੇ ਜ਼ਿਆਦਾਤਰ ਜਿਹੜੀ ਉੱਥੇ ਪਾਕਿਸਤਾਨ ਦੇ ਰੇਂਜਰਸ ਬਹਿੰਦੇ ਆ। ਹੱਦਾਂ ਸਰਹੱਦਾਂ ਬਣ ਗਈਆਂ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਲੋਕ ਵੰਡੇ ਗਏ, ਪਰ ਲੋਕਾਂ ਦੀ ਆਪਸੀ ਤਾਂਘ ਆ ਜਿਹੜੀ ਦਿਲਾਂ ਦੀ, ਉਹ ਅੱਜ ਵੀ ਬਰਕਰਾਰ ਆ, ਬਣੀ ਹੋਈ ਆ। ਬਾਪੂ, ਤੁਸੀਂ ਇੱਥੇ ਹੱਥੀਂ ਕੰਮ ਕਰਦੇ ਹੋ ਖੇਤ ਦੇ ਵਿੱਚ?
ਹੱਥੀਂ ਕਰੀਦਾ ਹੈ।
ਹਾਂ।
ਸਾਰਾ ਕੰਮ ਹੱਥ ਨਾਲ ਹੀ ਕਰਨਾ ਪੈਂਦਾ।
ਹੱਥ ਨਾਲ ਕਰਨਾ ਪੈਂਦੇ ਹੋ। ਜਿਵੇਂ ਸਾਡੇ ਉਧਰਲੇ ਪਾਸੇ ਟਰੈਕਟਰ ਆ, ਮਸ਼ੀਨੀ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਹੈ।
ਉਹ ਲਿਆ ਤਾਂ ਜਾਂਦਾ ਹੈ, ਜਿਹਦੇ ਕੋਲ ਹੈ ਉਹ ਹੀ ਲੈ ਸਕਦਾ, ਜਿਹਦੇ ਕੋਲ ਹੈ ਨਹੀਂ ਉਹ ਕਿੱਥੋਂ ਲਵੇ?
ਇੱਕ ਤੁਹਾਨੂੰ ਖਾਸੀਅਤ ਹੋਰ ਦੱਸ ਦਿੰਦੇ ਆ, ਇੱਥੇ ਛੋਟੀ ਜਿਹੀ ਸੁਹਾਗੀ ਪਈ ਹੋਈ ਆ। ਕੈਮਰਾਮੈਨ ਬੇਨਤੀ ਹੈ ਦਿਖਾ ਦਿੱਤਾ ਜਾਵੇ, ਇਹ ਸੁਹਾਗੀ ਆ। ਔਰ ਅੱਜ ਦੇ ਟਾਈਮ ਦੇ ਵਿੱਚ ਮਸ਼ੀਨੀ ਯੁੱਗ ਦੇ ਵਿੱਚ ਵੱਡੇ ਸੁਹਾਗੇ ਟਾਇਰਾਂ ਵਾਲੇ ਆ ਗਏ ਆ, ਉਹ ਮਸ਼ੀਨੀ ਕੰਮ ਕਰਦਾ, ਟਰੈਕਟਰ ਤੇ ਮਗਰ ਸੁਹਾਗੇ ਪਾਏ ਜਾਂਦੇ ਆ। ਬਾਪੂ, ਇਹ ਸੁਹਾਗੀ ਤੁਸੀਂ ਹੱਥੀਂ ਖਿੱਚਦੇ ਹੋ?
ਹੱਥਾਂ ਨਾਲ ਖਿੱਚੀ ਦੀ ਹੈ।
ਹਾਂ, ਜਵਾਨੀ ਯਾਦ ਆਉਂਦੀ ਆ ਫਿਰ ਪੁਰਾਣੇ ਦਿਨ?
ਦੋ ਜਣੇ ਲੱਗ ਤੇ ਖਿੱਚੀ ਆਵੀਦਾ ਹੈ। ਰਫਾਡੀ ਇਹਦੇ ਨਾਲ ਮਾਰ ਲਈਦਾ।
ਹਾਂ, ਪੁਰਾਣੇ ਦਿਨ ਯਾਦ ਕਰਦੇ ਹੋ ਫਿਰ ਸੁਹਾਗੇ ਖਿੱਚਣ ਵੇਲੇ?
ਜਦੋਂ ਸੁਹਾਗੀ ਖਿੱਚੀ ਦੀ ਉੱਲੇ ਦੇਖੀ, ਪੁਰਾਣੇ ਯਾਦ ਆਪੇ ਹੀ ਆ ਜਾਂਦੇ ਨੇ।
ਹਾਂ।
ਜਦੋਂ ਕਾਰੋਬਾਰ ਆਪ ਤੇ ਆ ਜਾਵੇ, ਕਰਨਾ ਹੀ ਪੈਂਦਾ ਹੈ।
ਬਾਪੂ, ਇਹ ਪਿੰਡ ਦੀ ਵੋਟ ਕਿੰਨੀ ਕੁ ਆ? ਤੁਸੀਂ ਕਹਿ ਰਹੇ ਸੀ ਕਿ ਵੀ ਥੋੜੀ 100-150 ਵੋਟ ਹੀ ਆ।
ਹਾਂ, 160 ਹੈਗਾ ਵੋਟਾਂ।
ਹਾਂ, ਤੇ ਬਾਪੂ ਫਿਰ ਆਪਾਂ ਗੱਲ ਕਰ ਲਈਏ ਵੀ ਜਿਹੜਾ ਪਾਕਿਸਤਾਨ ਦਾ ਜਿਹੜਾ ਇਧਰੋਂ ਤੁਸੀਂ ਆਫ the record ਦੱਸ ਰਹੇ ਸੀਗੇ ਵੀ ਜਦੋਂ ਤਾਰਬੰਦੀ ਨਹੀਂ ਸੀ ਹੁੰਦੀ, ਉਧਰ ਲੋਕ ਇੱਧਰ ਵੀ ਆ ਜਾਂਦੇ ਹੁੰਦੇ ਸੀਗੇ।
ਆ ਜਾਂਦੇ ਸੀ, ਰਾਤ ਨੂੰ ਅਗਲੇ ਚੋਰੀ ਕਰ ਲੈਂਦੇ ਆ ਪਾਕਿਸਤਾਨ ਵਾਲੇ। ਮੱਝਾਂ ਗਾਵਾਂ ਲੈ ਜਾਂਦੇ ਸੀ ਚੋਰੀ।
ਜਦੋਂ ਤਾਰਬੰਦੀ ਨਹੀਂ ਸੀ ਹੋਈ। ਜਦੋਂ ਹੁਣ ਤੁਹਾਡਾ ਖੇਤ ਤਾਰ ਤੋਂ ਪਰਲੇ ਪਾਸੇ ਪੈਂਦਾ ਜਾਂ ਇੱਧਰ ਹੀ ਪੈਂਦਾ?
ਇੱਧਰ ਪੈਂਦਾ, ਉਰੇ ਪਾਰ ਨਹੀਂ ਹੈ।
ਜੀ, ਤੁਸੀਂ ਦੱਸ ਰਹੇ ਸੀ ਕਿ ਜਿਹੜਾ ਤੁਹਾਡੇ ਪਿੰਡ ਦੇ ਲੋਕ ਨੇ ਉਧਰੋਂ ਜਿਹੜੇ ਵੰਡ ਤੋਂ ਬਾਅਦ ਦੇ ਵਿੱਚ ਇੱਧਰ ਆਏ ਸੀ ਜਾਂ ਇੱਧਰ ਦੇ ਸੀਗੇ?
ਇਹ ਕੋਈ ਪਾਕਿਸਤਾਨ ਹਿੰਦੁਸਤਾਨ ਦੇ ਜਦੋਂ ਵੰਡ ਹੋਈ, ਉਦੋਂ ਇਹਦੇ ਆਏ ਨੇ, ਪਹਿਲਾਂ ਉਹਦੇ ਸੀ।
ਪਹਿਲਾਂ ਉੱਧਰ ਸੀਗੇ। ਪਿੰਡ ਤੁਹਾਡਾ ਉੱਧਰ ਕਿਹੜਾ ਸੀਗਾ ਪਹਿਲਾਂ?
ਉਹ ਤੇ ਯਾਦ ਨਹੀਂ ਪੱਕਾ ਐ, ਮੈਂ ਤੈਨੂੰ ਪਿਆ ਆਖਾਂ ਵੀ ਉਹ ਰੱਤੇ ਕਿਆਂ ਦੇ ਕੋਲ ਸੀ। ਮੁਲਤਾਨ ਕੋਲ।
ਮੁਲਤਾਨ ਕੋਲ।
ਹਾਂ।
ਉਹ ਪਿੰਡ ਦੀ ਬਾਪੂ ਯਾਦ ਆਉਂਦੀ ਆ? ਪੁਰਖੇ ਤੁਹਾਡੇ ਆਏ ਹੋਣਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਸੀਗੇ?
ਉਹ ਉਹਨਾਂ ਯਾਦ ਹੈ ਨਹੀਂ। ਵਡੇਰੇ ਗੱਲਾਂ ਕਰਦੇ ਆ, ਪਰ ਆਪ ਨੇ ਯਾਦ ਨਹੀਂ ਨਾ।
ਵਡੇਰੀ ਉਮਰ ਹੋ ਗਈ ਆ।
ਬਾਪੂ, ਹੁਣ ਜਦੋਂ ਤੁਸੀਂ ਦੱਸ ਰਹੇ ਸੀ ਕਿ ਪਾਕਿਸਤਾਨ ਦਾ ਪਿੰਡ ਆ ਜਿਹੜਾ, ਕਿਹੜਾ ਪਿੰਡ ਇੱਧਰਲੇ ਪਾਸੇ ਰਹਿ ਜਾਂਦਾ, ਪਤਾ?
ਇਹਦੇ ਕੰਦਰ ਕਿਆ ਰਹਿ ਜਾਂਦਾ ਸੀ।
ਕੰਦਰਕਾਂ।
ਹਾਂ।
ਆਮ ਜਿਹੜੇ ਲੋਕ ਕੰਮ ਕਰਦੇ ਆ ਉੱਥੇ ਜਾਂ ਪਿੰਡਾਂ ਦੇ ਵਿੱਚ, ਜਿਵੇਂ ਉੱਧਰ ਸੁਲੇਮਾਨ ਕੀ ਬਾਰਡਰ, ਸਾਦਕੀ ਬਾਰਡਰ ਰਹਿ ਜਾਂਦਾ, ਉੱਥੋਂ ਪਾਕਿਸਤਾਨ ਦੀ ਸੜਕ ਵੀ ਦਿਖਾਈ ਦਿੰਦੀ ਆ। ਇੱਧਰ ਵੀ ਮਾੜੇ ਮੋਟੇ ਘਰ ਦਿਖਾਈ ਦਿੰਦੇ ਆ ਪਾਕਿਸਤਾਨ ਦੇ?
ਪਾਰ ਦਿੰਦੇ ਨੇ ਦਿਖਾਈ। ਆ ਬੰਨ ਤੋਂ ਪਰਾਂ ਦਿਸਦੇ ਨੇ।
ਅੱਛਾ, ਬੰਨ ਤੋਂ ਪਰਲੇ ਪਾਸੇ ਦੇਖਦੇ ਆ। ਤਾਂ ਜੀ, ਤਾਂ ਅੱਜ ਜਿਹੜਾ ਇੱਥੇ ਸਿਰਫ ਇੱਕ ਤਾਰਬੰਦੀ ਦੇ ਕਾਰਨ ਆ ਜਿਹੜਾ ਆਪਸੇ ਜਿਹੜੀ ਲੋਕਾਂ ਦੇ ਵਿੱਚ ਵੰਡ ਪੈ ਗਈ ਆ, ਇਹ ਵੰਡ ਨੇ ਬਹੁਤ ਜਿਹੜਾ ਦੋਨੇ ਪੰਜਾਬਾਂ ਦਾ ਨੁਕਸਾਨ ਕੀਤਾ। ਉਧਰਲੇ ਲੋਕ ਜਿਹੜੇ ਆ ਉਧਰ ਲੈ ਗਏ, ਮਾਪਿਆਂ ਦੇ ਪੁੱਤ ਆਪਸ ਵਿੱਚ ਵਿਛੜ ਗਏ, ਧੀਆਂ ਵਿਛੜ ਗਈਆਂ ਮਾਪਿਆਂ ਦੇ ਨਾਲੋਂ, ਬੜਾ ਕੁਝ ਹੋਇਆ, ਵੱਢ ਟੁੱਕ ਹੋਈ, 10 ਲੱਖ ਦੇ ਕਰੀਬ ਆ ਜਿਹੜਾ ਉਹ ਬੰਦਾ ਮਾਰਿਆ ਗਿਆ। ਪਰ ਅੱਜ ਵੀ ਬਾਰਡਰ ਏਰੀਏ ਦੇ ਲੋਕ ਆ ਜਿਹੜੇ ਸੰਤਾਪ ਆ ਉਹ ਹੰਢਾ ਰਹੇ ਆ। ਬਾਰਡਰ ਏਰੀਆ ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਪਹਿਲਾਂ ਹੀ ਬਹੁਤ ਸੱਖਣਾ ਹੁੰਦਾ ਔਰ ਅਸੀਂ ਬਿਲਕੁਲ ਜ਼ੀਰੋ ਲਾਈਨ ਤੇ ਖੜੇ ਆ। ਇੱਥੋਂ ਪਾਕਿਸਤਾਨ ਆ ਜਿਹੜਾ ਮਹਿਜ਼ 3-4 ਕਿਲੋਮੀਟਰ ਰਹਿ ਜਾਂਦਾ ਔਰ ਕੰਦਰ ਖਾਨ ਪਿੰਡ ਆ ਜਿਹੜਾ ਪਾਕਿਸਤਾਨ ਦਾ, ਇੱਥੋਂ 4 ਕਿਲੋਮੀਟਰ ਰਹਿ ਜਾਂਦਾ ਔਰ 4 ਕਿਲੋਮੀਟਰ ਤੋਂ ਜਿਹੜੀ ਹੈ ਉਹ ਪਾਕਿਸਤਾਨ ਦੀ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਪਰ ਹਾਲਾਤ ਇਹ ਆ ਕਿ ਉੱਧਰ ਅਸੀਂ ਜਾ ਵੀ ਨਹੀਂ ਸਕਦੇ ਔਰ ਨਾ ਹੀ ਇੱਥੋਂ ਦੇ ਪਿੰਡ ਦੇ ਲੋਕ ਆ ਜਿਹੜੇ ਜਾ ਸਕਦੇ ਆ। ਹਾਂ, ਉੱਥੋਂ ਦੀਆਂ ਪਾਕਿਸਤਾਨ ਦੀਆਂ ਆਉਂਦੀਆਂ ਫਿਜ਼ਾਵਾਂ ਨੂੰ ਜਿਹੜੇ ਲੋਕ ਆ ਇਹ ਮਹਿਸੂਸ ਕਰਦੇ ਆ, ਉਹ ਦਿਲ ਦੇ ਵਿੱਚ ਦਰਦ ਵੀ ਹੈ ਇਹਨਾਂ ਦੇ ਕਿ ਸਾਡੇ ਪੁਰਖਿਆਂ ਦੀਆਂ, ਸਾਡੇ ਦਾਦਿਆਂ ਦੀਆਂ, ਸਾਡੇ ਪੜਦਾਦਿਆਂ ਦੀਆਂ ਜੋ ਨਿਸ਼ਾਨੀਆਂ ਸੀਗੀਆਂ ਉਹ ਉਧਰ ਰਹਿ ਗਈਆਂ, ਉਹਨਾਂ ਦੇ ਦਾਦਿਆਂ ਦਾ ਪੜਦਾਦਿਆਂ ਦੀਆਂ ਨਿਸ਼ਾਨੀਆਂ ਇੱਧਰ ਰਹਿ ਗਈਆਂ। ਪਰ ਦਰਦ ਦਿਲਾਂ ਦੇ ਵਿੱਚ ਡੂੰਘੇ ਆ, ਕੌਣ ਦਿਲਾਂ ਦੀਆਂ ਜਾਣੇ, ਜਿਵੇਂ ਸ਼ਾਇਰ ਕਹਿੰਦਾ। ਪਰ ਉੱਥੇ ਇਹ ਪਾਣੀ ਦੀ ਬੁਛਾੜ ਹੈ ਜਿਹੜੀ, ਉਹ ਸਿਰਫ 32 ਫੁੱਟ ਤੇ ਪਾਣੀ ਵੀ ਜਿਹੜਾ ਖਾਸੀਅਤ ਹੈਗੀ ਹੈ ਪਾਣੀ ਦੀ, ਉਹ 32 ਫੁੱਟ ਤੇ ਆ। ਔਰ ਤਿੰਨ ਦੀ ਮੋਟਰ ਆ ਜਿਹੜੀ ਉਹ ਇੱਥੇ ਰੱਖੀ ਹੋਈ ਆ। ਬਾਪੂ, ਤਿੰਨ ਦੀ ਮੋਟਰ ਥੋੜੀ ਰੱਖੀ ਹੋਈ ਆ, 4 ਕਿੱਲੇ ਖੇਤੀ ਕਰਦੇ ਉਹਦੇ ਨਾਲ?
ਚਾਰ ਕੀ।
ਜਮਾ ਵਧੀਆ ਸਾਰ ਦਿੰਦੀ ਆ।
ਹਾਂ, ਬੰਦ ਹੀ ਰੱਖਣੀ ਪੈਂਦੀ।
ਬੰਦ ਕਰਨੀ ਪੈਂਦੀ ਆ। ਬਾਪੂ ਦੇ ਕਹਿਣ ਦੇ ਮੁਤਾਬਕ ਜਿਹੜੀ ਮੋਟਰ ਆ, ਝੋਨੇ ਜਦੋਂ ਲੱਗਦੇ ਆ ਇੱਥੇ ਤਾਂ ਉਹ ਮੋਟਰ ਆ ਜਿਹੜੀ ਇਹ ਬੰਦ ਕਰਨੀ ਪੈਂਦੀ ਆ। ਔਰ ਸਾਹਮਣੇ ਜਿਹੜਾ ਸੋਲਰ ਸਿਸਟਮ ਲੱਗਿਆ ਹੋਇਆ, ਸੂਰਜ ਦੀਆਂ ਕਿਰਨਾਂ ਦੇ ਨਾਲ ਜਿਹੜਾ ਸੋਲਰ ਸਿਸਟਮ ਹੈ ਉਹ ਕੰਮ ਕਰਦਾ ਔਰ ਤਿੰਨ ਦੀ ਮੋਟਰ ਆ ਜਿਹੜੀ ਪੂਰੇ 4 ਕਿੱਲੇ ਜਿਹੜਾ ਔਰ ਭਰ ਦਿੰਦੀ ਆ। ਪਰ ਇੱਕ ਪਾਸੇ ਜਿਹੜਾ ਕੁਦਰਤੀ ਤੌਰ ਤੇ ਨਿਆਮਤਾਂ ਨੇ ਜਿਹੜੀਆਂ ਉਹ ਬਖਸ਼ੀਆਂ ਹੋਈਆਂ ਨੇ, ਪਰ ਵੰਡ ਦਾ ਦਰਦ, 47 ਦਾ ਦਰਦ, ਬੜੀਆਂ ਜਿਹੜੇ ਦਰਦ ਆ ਉਹ ਬਾਰਡਰ ਏਰੀਏ ਨੇ ਹੰਢਾਇਆ, ਇਹ ਲੋਕਾਂ ਨੇ ਹੰਢਾਇਆ। ਉਹ ਦਰਦ ਇਹਨਾਂ ਦੇ ਮਨਾਂ ਦੇ ਵਿੱਚ ਸਮੋਏ ਹੋਏ ਆ ਔਰ ਬਾਪੂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ ਗੱਲ ਕਰਦੇ ਹੋਏ ਕਿ ਸਾਡੇ ਦਾਦੇ ਪੜਦਾਦੇ ਪੁਰਖੇ ਉੱਧਰੋਂ ਆਏ ਆ, ਪਰ ਸਾਨੂੰ ਉਹ ਚੀਜ਼ਾਂ ਨੇ ਜਿਹੜੀਆਂ ਉਹ ਨਸੀਬ ਨਹੀਂ ਹੋਈਆਂ। ਪਰ ਅੱਜ ਵੀ ਦਿਲ ਤੜਫਦਾ ਇਹਨਾਂ ਦਾ ਕਿ ਅਸੀਂ ਜਾ ਕੇ ਉੱਡ ਕੇ ਉੱਧਰ ਦੇ ਸਾਡੇ ਜਿਹੜੇ ਸਾਂਝੀ ਨੇ ਉਹਨਾਂ ਨੂੰ ਮਿਲੀਏ, ਜੋ ਸਾਡੇ ਰਿਸ਼ਤੇਦਾਰ ਉੱਧਰ ਰਹਿ ਗਏ ਨੇ। ਪਰ ਕੀ ਕਰੀਏ, ਬਸ ਨਹੀਂ ਚੱਲਦੀ ਇਹਨਾਂ ਲੋਕਾਂ ਦਾ ਇਹ ਕਹਿਣਾ। ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।